ਲੋ ਵੀ, ਜਿੰਨਾ ਵੀ ਸਮਾਨ ਕੈਮਰੇ ਦੇ ਵਿੱਚ ਆ ਰਿਹਾ, ਇਹ ਸਾਰਾ ਸਮਾਨ ਆਪਾਂ ਬਹੁਤ ਸਸਤਾ ਦੇਣਾ। ਸੇਠ ਜੀ ਕਹਿੰਦੇ ਵੀ 1,10,000 ਦੇ ਵਿੱਚ ਆਪਾਂ ਜਿੰਨਾ ਸਮਾਨ ਪਿਆ ਸਾਰਾ ਦੇ ਦਾਂਗੇ। ਆਪਾਂ 1,10,000 ਦੇ ਵਿੱਚ ਕੀ ਕੁਝ ਦੇ ਦਾਂਗੇ?
ਪਹਿਲੇ ਨੰਬਰ ਤੇ ਆ ਗਿਆ ਬੈੱਡ ਜੀ।
ਕੇਨ ਵਾਲਾ ਬੈੱਡ।
ਕੇਨ ਵਾਲਾ ਬੈੱਡ ਆ ਗਿਆ ਜੀ, ਨਾਲ ਆ ਕੇ ਗੱਦੇ ਫ੍ਰੀ ਹੈ।
ਮਾਰਕੀਟ ਦੇ ਵਿੱਚ ਕੇਨ ਵਾਲਾ ਬੈੱਡ ਹੀ 60-60 ਹਜ਼ਾਰ ਦਾ ਤੁਸੀਂ
60-60 ਹਜ਼ਾਰ ਦਾ ਵਿਕਦਾ ਜੀ। ਆਪਣਾ ਸਾਰਾ 1,10,000 ਸਾਰਾ ਪੈਕੇਜ ਹੀ ਦੇਣਾ ਇਕੱਠੇ ਦੀਵਾਲੀ ਦਾ ਜੀ।
ਆਹ ਕੇਨ ਵਾਲਾ ਬੈੱਡ ਹੋ ਗਿਆ।
ਹਾਂਜੀ, ਨਾਲ ਗੱਦਾ ਹੋ ਗਿਆ 6 ਇੰਚੀ ਜੀ।
ਇਹ ਨਾਲ ਹੀ ਦਊਂਗੇ?
ਨਾਲ ਜੀ ਨਾਲ।
ਗਾਰੰਟੀ ਗਰੰਟੀ ਨਹੀਂ?
ਗਾਰੰਟੀ 10 ਸਾਲ ਦੀ ਜੀ।
ਗੱਦੇ ਦੀ?
ਗੱਦੇ ਦੀ ਜੀ।
ਵਿੱਚ ਬੈੱਡ।
ਪੀਸ ਟੂ ਪੀਸ ਨਵਾਂ ਜੀ।
ਲਓ ਵੀ, ਗਾਰੰਟੀ ਵੀ ਆ ਨਾਲ।
ਹਾਂਜੀ।
ਤੇ 2 ਨੰਬਰ ਤੇ ਕੀ ਚੀਜ਼ ਆ ਗਈ?
ਟੀਵੀ ਕੰਸੋਲ ਆ ਗਿਆ ਨਾਲ ਜੀ, ਟਾਹਲੀ ਦੇ ਵਿੱਚ ਇਹ ਆ ਗਿਆ ਸਾਰਾ ਸੇਮ ਡਿਜ਼ਾਈਨ ਜੀ।
ਠੀਕ ਹੈ ਜੀ।
ਨਾਲ ਡਰੈਸਿੰਗ ਟੇਬਲ ਆ ਗਿਆ ਜੀ।
ਆਹ ਡਰੈਸਿੰਗ ਟੇਬਲ ਹੋ ਗਿਆ, ਸ਼ੀਸ਼ਾ ਲਾ ਕੇ ਦਊਂਗੇ?
ਸ਼ੀਸ਼ਾ ਨਾਲ ਜੀ, ਸ਼ੀਸ਼ਾ ਨਾਲ ਲਾ ਕੇ।
ਚਾਰ ਚੀਜ਼ਾਂ ਹੋ ਗਈਆਂ ਜੀ।
ਨਾਲ ਡਾਈਨਿੰਗ ਟੇਬਲ ਆ ਗਿਆ ਜੀ, ਚਾਰ ਕੁਰਸੀਆਂ ਵਾਲਾ। ਅੱਜ ਕੱਲ੍ਹ ਕੀ ਜਗ੍ਹਾ ਘੱਟ ਹੁੰਦੀ ਹੈ ਜੀ।
ਨਹੀਂ, ਇਹ ਵਿੱਚ ਹੀ ਹੋਊਗਾ?
ਵਿੱਚੇ ਜੀ, ਵਿੱਚੇ ਵਿੱਚੇ।
ਆਹ ਦੇਖੋ ਵੀ, ਜਗ੍ਹਾ ਘੱਟ ਹੁੰਦੀ ਹੈ ਨਾ।
ਜਗ੍ਹਾ ਸਪੇਸ ਘੱਟ ਹੁੰਦੀ ਹੈ ਅੱਜ ਕੱਲ੍ਹ।
ਇਹਨੂੰ ਐ ਪਾ ਦਿਓ ਅੰਦਰ, ਨਾਲੇ ਤਾਂ ਜਗ੍ਹਾ ਨਹੀਂ ਘੱਟ, ਜਗ੍ਹਾ ਘੱਟ ਰੋਕੂਗਾ, ਨਾਲੇ ਹੈਵੀ ਟਾਹਲੀ ਦਾ।
ਨਾਲ ਹੀ ਕਰੋਕਰੀ ਅਲਮਾਰੀ ਵੀ ਦੇ ਦਾਂਗੇ ਜੀ।
ਇਹ ਵੀ ਨਾਲੇ ਦਊਂਗੇ?
ਨਾਲ ਹੀ ਦੇ ਦਾਂਗੇ ਜੀ।
ਦੇਖ ਲਓ ਜੀ, ਲੋਕ ਗਾਹ ਪਾ ਦੇਣਗੇ।
ਗੱਲ ਹੀ ਕੋਈ ਨਹੀਂ ਭਰਾ।
1,10,000 ਦੇ ਵਿੱਚ ਆਹ ਸਾਰਾ ਸਮਾਨ।
ਆਪਾਂ ਕਿਹੜਾ ਕੋਈ ਲਿਆ ਕੇ ਵੇਚਣਾ, ਆਪ ਹੀ ਤਿਆਰ ਕਰਨਾ।
ਆ ਬੈੱਡ ਦੇ ਨਾਲ ਹੀ ਨੇ?
ਨਾਲ ਜੀ ਨਾਲ।
ਗੋਇਲ ਫਰਨੀਚਰ ਹਾਊਸ, ਡਿਲੀਵਰੀ ਸਾਰੇ ਪੰਜਾਬ ਦੀ ਫ੍ਰੀ?
ਫ੍ਰੀ ਹੈ ਜੀ, ਫ੍ਰੀ ਹੈ।